ਅੱਜ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਮੱਖਣ ਤੋਂ ਘਿਓ ਬਣਾਉਣਾ। ਇਹ ਆਪਾਂ 6-7 ਦਿਨਾਂ ਦੀ ਮਲਾਈ ਆ, ਇੱਕ ਦਿਨ ਰਿੜਕ ਲੈਂਦੇ ਹੁੰਦੇ ਆ ਜੀ। ਘਰ ਦੇ ਦੁੱਧ ਦੀ ਮਲਾਈ ਹੁੰਦੀ ਹੈ, ਇਕੱਠੀ ਕਰਕੇ ਤੇ ਇੱਕ ਦਿਨ ਰਿੜਕ ਕੇ ਤੇ ਇਹਨੂੰ ਹੁਣ ਆਪਾਂ ਨਾ ਗੈਸ ਜਗਾ ਲਿਆ, ਗਰਮ ਕਰਨੀ ਰੱਖ ਦਿੱਤੀ। ਇਹਦੇ ਵਿੱਚ ਨਾ ਆਪਾਂ ਇੱਕ ਚੁਟਕੀ ਪਾਵਾਂਗੇ, ਉਹ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ ਵੀ ਕੀ ਪਾਵਾਂਗੇ। ਉਹਦੇ ਨਾਲ ਘਿਓ ਆਪਣਾ ਨਿੱਤਰ ਕੇ ਸਾਫ਼-ਸਾਫ਼ ਹੋ ਜਾਂਦਾ ਜੀ। ਹੁਣ ਆਪਾਂ ਗੈਸ ਤੇ ਰੱਖ ਦਿੱਤੀ ਇਹਨੂੰ। ਸੌਖਾ ਤਰੀਕਾ ਦੱਸਦੇ ਆ ਤੁਹਾਨੂੰ ਵੀ ਇੰਨੀ ਸਾਰੀ ਮੱਖਣੀ ਦੇ ਵਿੱਚੋਂ ਪੌਣਾ ਲੀਟਰ ਘਿਓ ਦਾ ਤਾਂ ਨਿਕਲ ਹੀ ਆਊਗਾ ਜੀ। ਨਾਲੇ ਜ਼ਿਆਦਾ ਵਾਰ-ਵਾਰ ਗਰਮ ਕਰਨ ਦੀ ਲੋੜ ਨਹੀਂ ਗੀ। ਹੁਣ ਜਦੋਂ ਇਹਨੂੰ ਉਬਾਲਾ ਆ ਗਿਆ ਨਾ, ਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਕਿ ਇੰਨਾ ਕੁ ਆਟਾ ਲੈਣਾ, ਇੰਨਾ ਕੁ ਜਿੰਨਾ ਕੁ ਇੱਕ ਚੁਟਕੀ ਦੇ ਵਿੱਚ ਆ ਜੇ, ਤੇ ਇਹਦੇ ਵਿੱਚ ਐਂ ਇਸ ਤਰ੍ਹਾਂ ਕੇਰ ਦੇਣਾ। ਫਿਰ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ। ਇਸ ਤਰ੍ਹਾਂ ਨਾ ਕਰਨ ਨਾਲ ਘਿਓ ਆਪਣਾ ਜਿਹੜਾ ਲੱਸੀ ਆਪਣੀ ਹੁੰਦੀ ਹੈ ਵਿੱਚ ਇਹਦੇ ਮੱਖਣੀ ਦੇ, ਉਹ ਸਾਰੀ ਥੱਲੇ ਬਹਿ ਜਾਂਦੀ ਆ ਤੇ ਘਿਓ ਹੁੰਦਾ ਜਿਹੜਾ ਆਪਣਾ ਉਹ ਉੱਪਰ ਆ ਜਾਂਦਾ। ਇਸ ਤਰ੍ਹਾਂ ਹੁਣ ਚੰਗੀ ਤਰ੍ਹਾਂ ਆਪਾਂ ਦੋ ਤਿੰਨ ਉਬਾਲੇ ਦਵਾ ਲਾਂਗੇ। ਇਸ ਤਰ੍ਹਾਂ ਗਰਮ ਹੋ ਗਈ। ਦੇਖ ਸਕਦੇ ਹੋ ਜੀ, ਮੱਖਣੀ ਆਪਣੀ ਗਰਮ ਹੋ ਗਈ। ਇੱਕ ਵਾਰੀ ਤਾਂ ਇਹਦੇ ਉੱਤੇ ਨਾ ਝੱਗ ਜਿਹੀ ਆਈ ਹੈ, ਜਦੋਂ ਠੰਡਾ ਹੋ ਗਿਆ ਆਪਣਾ ਘਿਓ, ਉਦੋਂ ਝੱਗ ਸਾਰੀ ਥੱਲੇ ਬਹਿ ਜੂਗੀ। ਹੁਣ ਇੱਕ ਵਾਰੀ ਇਹਨੂੰ ਆਪਾਂ ਠੰਡਾ ਕਰਕੇ ਬਾਅਦ ਚ ਫਰਿੱਜ 'ਚ ਰੱਖਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਘਿਓ ਕੱਢਾਂਗੇ ਇਹਦੇ ਚੋਂ। ਘਿਓ ਨੂੰ ਜੀ ਆਪਾਂ ਹੁਣ ਠੰਡਾ ਕਰ ਲਿਆ, ਠੰਡਾ ਹੋ ਗਿਆ ਘਿਓ ਆਪਣਾ। ਤੇ ਹੁਣ ਇਹਨੂੰ ਰੱਖਾਂਗੇ ਆਪਾਂ ਫਰਿੱਜ 'ਚ। ਤੇ ਇੱਕ ਗਲਾਸ ਦੇ ਵਿੱਚ ਨਾ ਤੁਸੀਂ ਪਾਣੀ ਲੈਣਾ, ਪੌਣਾ ਸਾਰਾ ਗਲਾਸ ਕਰ ਲੈਣਾ, ਜਿੰਨਾ ਆਪਣਾ ਘਿਓ ਆ ਟੋਪੀ ਦੇ ਵਿੱਚ, ਉੱਥੋਂ ਤੱਕ ਪਾਣੀ ਲੈ ਲੈਣਾ। ਤੇ ਉਹਨੂੰ ਨਾ ਇੱਕ ਸਾਈਡ ਤੇ ਇਸ ਤਰ੍ਹਾਂ ਇਹਦੇ ਵਿੱਚ ਰੱਖ ਦੇਣਾ। ਇਸ ਤਰ੍ਹਾਂ ਰੱਖ ਦੇਣਾ। ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਾਂਗੇ, ਪੂਰੀ ਰਾਤ ਰੱਖਾਂਗੇ, 12 ਘੰਟੇ। ਤੇ ਫਿਰ ਇਹਨੂੰ ਕੱਢ ਕੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਬਣ ਜੂਗਾ।
ਹੁਣ ਨਾ ਆਪਾਂ 12 ਘੰਟਿਆਂ ਤੋਂ ਰੱਖਣ ਤੋਂ ਬਾਅਦ ਚ ਤੇ ਘਿਓ ਨੂੰ ਆਪਾਂ ਬਾਹਰ ਕੱਢ ਲਿਆਂਦਾ। ਇਹਦੇ ਵਿੱਚੋਂ ਆਪਾਂ ਗਲਾਸ ਕੱਢ ਦਿੱਤਾ। ਹੁਣ ਆਪਾਂ ਇਹਦੇ ਵਿੱਚ ਜਿਹੜੀ ਹੇਠਾਂ ਲੱਸੀ ਹੈ ਨਾ, ਉਹਨੂੰ ਸਾਰੀ ਨੂੰ ਬਾਹਰ ਕੱਢ ਦਾਂਗੇ। ਇਸ ਤਰ੍ਹਾਂ ਧਾਮੇ ਦੇ ਵਿੱਚ ਕੱਢ ਦਿੰਨੇ ਆ। ਜਿਹੜਾ ਕੋਈ ਮਾੜਾ ਮੋਟਾ ਘਿਓ ਜਾਊਗਾ ਵਿੱਚ, ਆਪਾਂ ਬਾਅਦ ਵਿੱਚ ਚੱਕ ਕੇ ਨਾ ਧਾਮੇ ਦੇ ਵਿੱਚ ਹੀ ਪਾ ਲਾਂਗੇ। ਹੁਣ ਇਹਨੂੰ ਦੋ ਵਾਰੀ ਪਾਣੀ ਪਾ ਕੇ ਤੇ ਉਸ ਤੋਂ ਬਾਅਦ ਧੋਵਾਂਗੇ। ਦੋ ਵਾਰੀ ਪਾਣੀ ਪਾ ਕੇ ਹੁਣ ਚੰਗੀ ਤਰ੍ਹਾਂ ਧੋ ਦਾਂਗੇ। ਠੰਡਾ ਪਾਣੀ ਪਾ ਲਿਆ ਸੀ ਆਪਾਂ ਫਰਿੱਜ ਵਾਲਾ।
ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਇੱਕ ਵਾਰੀ ਪਹਿਲਾਂ ਪਾਣੀ ਕੱਢਤਾ ਸੀ, ਇੱਕ ਵਾਰੀ ਹੁਣ ਹੋਰ ਠੰਡਾ ਪਾਣੀ ਪਾ ਕੇ ਧੋ ਕੇ ਤੇ ਬਾਹਰ ਕੱਢ ਦਾਂਗੇ ਪਾਣੀ ਹੈ ਜਿਹੜਾ ਸਾਰਾ। ਤੇ ਫਿਰ ਇਹਨੂੰ ਨਾ ਆਪਾਂ ਗੈਸ ਤੇ ਰੱਖ ਦਾਂਗੇ ਗਰਮ ਹੋਣ ਵਾਸਤੇ। ਜਦੋਂ ਗਰਮ ਹੋ ਗਿਆ ਨਾ, ਤੇ ਉਦੋਂ ਦੇਖੋ ਤੁਸੀਂ ਵੀ ਪੌਣਾ ਕਿਲੋ 3 ਪਾ ਘਿਓ ਤਾਂ ਆਪਣਾ ਨਿਕਲ ਹੀ ਆਊਗਾ ਜੀ ਇੰਨੇ ਚੋਂ। ਚੰਗੀ ਤਰ੍ਹਾਂ ਗਰਮ ਕਰ ਲਾਂਗੇ।
ਦੇਖ ਸਕਦੇ ਹੋ ਜੀ, ਘਿਓ ਆਪਾਂ ਗਰਮ ਕਰ ਲਿਆ ਸੀ। 12 ਘੰਟੇ ਫਰਿੱਜ 'ਚ ਰੱਖਣ ਤੋਂ ਬਾਅਦ ਇਹਨੂੰ ਕੱਢ ਕੇ ਆਪਾਂ ਚੰਗੀ ਤਰ੍ਹਾਂ ਧੋ ਕੇ ਗਰਮ ਕਰ ਲਿਆ। ਤੇ ਹੁਣ ਇਹਨੂੰ ਆਪਾਂ ਨਾ ਇਸ ਗੜਵੀ ਦੇ ਵਿੱਚ ਪਾਉਂਦੇ ਆ। ਇਹ ਹੈਗੀ ਹੈ ਜੀ 1 ਲੀਟਰ ਦੀ ਹੈ। ਤੁਸੀਂ ਦੇਖ ਸਕਦੇ ਹੋ ਵੀ ਆਪਣਾ ਇੰਨਾ ਘਿਓ ਬਣ ਕੇ ਤਿਆਰ ਹੋ ਜੂਗਾ। ਇੱਕ ਵਾਰੀ ਮੱਖਣੀ ਗਰਮ ਕਰਕੇ ਤੇ ਆਪਾਂ ਦੂਸਰੀ ਵਾਰ ਬਸ ਘਿਓ ਉਤਾਰ ਰਹੇ ਹਾਂ। ਬਿਲਕੁਲ ਸਾਫ ਸੁਥਰਾ ਬਣਿਆ। ਇੱਕ ਚੁਟਕੀ ਬਸ ਆਟੇ ਦੀ ਚੁੰਡੀ ਪਾਉਣੀ ਹੁੰਦੀ ਹੈ ਵਿੱਚ, ਤੇ ਵਧੀਆ ਆਪਣਾ ਇੰਨੇ ਨਾਲ ਘਿਓ ਬਣ ਕੇ ਤਿਆਰ ਹੋ ਜਾਂਦਾ ਜੀ। ਤੇ ਹੁਣ ਪੁਣ ਕੇ ਆਪਾਂ ਇਹਨੂੰ ਰੱਖ ਲੈਂਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਬਣਾ ਸਕਦੇ ਹੋ ਘਿਓ। ਆ ਜਿਹੜਾ ਮਾੜਾ ਮੋਟਾ ਜਿਹਾ ਹੈਗਾ, ਇਹ ਵੀ ਆਪਾਂ ਲਾਹ ਲਾਂਗੇ। ਜ਼ਿਆਦਾ ਇਹ 'ਚੋਂ ਨਹੀਂ ਲਾਹੁੰਦੇ ਕਿਉਂਕਿ ਇਹਦੇ ਵਿੱਚ ਲੱਸੀ ਜਿਹੀ ਹੈ। 1 ਲੀਟਰ ਦੀ ਹੈ ਜੀ ਆਪਣੀ ਆਹ ਪਤੀਲੀ, ਤੇ ਪੌਣਾ ਲੀਟਰ ਤਾਂ ਆਪਣਾ ਘਿਓ ਹੋਊਗਾ ਹੀ ਹੋਊਗਾ, ਥੋੜ੍ਹੀ ਜਿਹੀ ਹੋਣੀ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਾਫ ਸੁਥਰਾ। ਇੱਕ ਵਾਰੀ ਮੱਖਣੀ ਗਰਮ ਕਰੀ ਤੇ ਦੂਜੀ ਵਾਰ ਬਸ ਆਪਾਂ ਘਿਓ ਉਤਾਰ ਲਿਆ। ਇਸ ਤਰ੍ਹਾਂ ਤੁਸੀਂ ਵੀ ਘਿਓ ਬਣਾ ਸਕਦੇ ਹੋ। ਤੇ ਇਹਨੂੰ ਆਪਾਂ ਇਹਦੇ ਵਿੱਚ ਕੱਢ ਕੇ ਰੱਖ ਦਾਂਗੇ ਕੌਲੇ 'ਚ, ਇਹਨੂੰ ਫਰਿੱਜ 'ਚ ਰੱਖ ਦਾਂਗੇ। ਜੋ ਜੰਮ ਗਿਆ, ਇਹਦੀ ਲੱਸੀ ਕੱਢ ਕੇ ਇਹਨੂੰ ਵਰਤ ਲਾਂਗੇ ਆਪਾਂ। ਆਹ ਚਾਹ ਪੂਣੀ ਮੇਰੀ ਸਪੈਸ਼ਲ ਘਿਓ ਵਾਸਤੇ ਹੀ ਆ। ਇਹਦੇ ਨਾਲ ਇਕੱਲਾ ਘਿਓ ਹੀ ਬਣਾਉਣਾ ਹੁੰਦਾ ਆਪਾਂ। ਫਿਰ ਧੋ ਕੇ ਫਿਰ ਇਹਨੂੰ ਲਿਫਾਫੇ 'ਚ ਪਾ ਕੇ ਸੰਭਾਲ ਕੇ ਰੱਖ ਦਾਂਗੇ। ਤੇ ਆਹ ਦੇਖ ਸਕਦੇ ਹੋ ਜੀ, ਘਰ ਦਾ ਬਿਲਕੁਲ ਸਾਫ ਸੁਥਰਾ ਘਿਓ ਬਣ ਕੇ ਤਿਆਰ ਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।